ਕਿਸਾਨ ਵੀਰੋ, ਰਾਮ ਰਾਮ, ਸਤਿ ਸ਼੍ਰੀ ਅਕਾਲ, ਨਮਸਕਾਰ। ਤੇ ਅੱਜ ਦੀ ਜੋ ਵੀਡੀਓ ਲੈ ਕੇ ਆਏ ਆ, ਬੜੀ ਹੀ ਕਹਿ ਲਓ ਦੁਖੀ ਹਿਰਦੇ ਨਾਲ ਜਾਂ ਬੜੀ ਉਦਾਸੀ ਜਿਹੀ ਵਾਲੀ ਵੀਡੀਓ ਹੈ, ਕਿਉਂਕਿ ਜਦੋਂ ਵੀ ਕੋਈ ਇੱਦਾਂ ਦੀ ਵੀਡੀਓ ਬਣਾਉਂਦੇ ਆ ਨਾ, ਜੀ ਨਹੀਂ ਕਰਦਾ ਬਣਾਉਣ ਨੂੰ, ਤੇ ਨਾ ਹੀ ਆਪਾਂ ਚਾਹੁੰਦੇ ਹਾਂ ਵੀ ਇੱਦਾਂ ਦੀ ਵੀਡੀਓ ਕੋਈ ਬਣਾਉਣ ਨੂੰ ਮਿਲੇ, ਇੱਦਾਂ ਦਾ ਕੋਈ ਇਸ ਕੰਡੀਸ਼ਨ 'ਚ, ਹਾਲਤ 'ਚ ਟਰੈਕਟਰ ਮਿਲੇ। ਕਿਉਂਕਿ ਦੇਖ ਸਕਦੇ ਹੋ ਜਿਹੜਾ ਟਰੈਕਟਰ ਹੈ ਨਾ, ਏਜੰਸੀ 'ਚ ਆਏ ਸੀ ਆਪਾਂ ਨਵੇਂ ਟਰੈਕਟਰਾਂ ਦੀ ਵੀਡੀਓ ਬਣਾਉਣ ਤੇ ਇੱਥੇ ਨਾ ਇੱਕ ਖੜਾ ਮਿਲਿਆ ਟਰੈਕਟਰ। ਟਰੈਕਟਰ ਵੀ ਇਹਦਾ ਸਭ ਤੋਂ ਵੱਡੀ HP ਦਾ ਜਿਹੜਾ ਆਉਂਦਾ ਟਰੈਕਟਰ, ਉਹ ਆ ਕਿਸਾਨ ਵੀਰੋ ਨੋਵੋ ਸੀਰੀਜ਼ ਵਾਲਾ। ਤੇ ਮੇਰੇ ਖਿਆਲ ਨਾਲ ਨਾ ਐਕਸੀਡੈਂਟ ਹੋ ਗਿਆ ਦਾ ਟਰੈਕਟਰ ਦਾ। ਇਹ ਟਰੈਕਟਰ ਵੱਜੇ ਦਾ ਨਹੀਂ ਆ ਕਿਸੇ ਨਾਲ, ਇਹਦੀ ਕੰਡੀਸ਼ਨ ਦੇਖ ਕੇ ਜਿਹੜਾ ਲੱਗਦਾ ਨਾ ਇਹ ਆਪ ਹੀ ਪਲਟ ਗਿਆ ਦਾ ਤੇ ਪਲਟ ਕੇ ਪ੍ਰੈਸ ਹੋ ਗਈ ਦੀ ਇਹਦੀ ਸ਼ੋਅ ਸ਼ਾਹ। ਤੇ ਦਿਖਾਨਾ ਤੁਹਾਨੂੰ ਕਿਹੜਾ ਟਰੈਕਟਰ ਆ। ਤੇ ਸਾਰਿਆਂ ਨੂੰ ਮੇਰੇ ਵੀਰਾਂ ਨੂੰ ਬੇਨਤੀ ਆ ਕਿ ਜਿਹੜੀ ਮਸ਼ੀਨਰੀ ਆ, ਇਹਦੇ ਨਾਲ ਹੁੱਲੜਬਾਜ਼ੀ ਕਹਿ ਲਓ ਜਾਂ ਚੋੜ ਨਾ ਕੀਤੀ ਜਾਏ, ਚੰਗੀ ਗੱਲ ਆ। ਹੁਣ ਮੈਨੂੰ ਇਹ ਪਤਾ ਨਹੀਂ ਕਿ ਇਹ ਨੋਰਮਲ ਪਲਟ ਗਿਆ ਟਰੈਕਟਰ ਚਲਦੇ ਚਲਦੇ ਜਾਂ ਕੋਈ ਗੱਲ ਆ ਕਿ ਜਾਂ ਉਹਦੇ 'ਚ ਕਈ ਵਾਰੀ ਫੁਕਰਪੁਣੇ 'ਚ ਵੀ ਬੰਦਾ ਥੋੜ੍ਹਾ ਜਿਹਾ ਪੰਗੇ ਲੈਣ ਲੱਗ ਪੈਂਦਾ, ਠੀਕ ਹੈ ਜੀ, ਮਸ਼ੀਨਰੀ ਨਾਲ, ਤੇ ਉਹਦੇ 'ਚ ਵੀ ਕਈ ਵਾਰੀ ਨੁਕਸਾਨ ਕਰਾ ਪੈਂਦਾ ਆਪਣਾ ਵੀ ਤੇ ਮਸ਼ੀਨਰੀ ਦਾ ਵੀ। ਮਸ਼ੀਨਰੀ ਦਾ ਹੋ ਗਿਆ, ਉਹ ਤਾਂ ਭਰਿਆ ਜਾਏਗਾ, ਤੇ ਜੇ ਰੱਬ ਨਾ ਕਰੇ ਕਿਸੇ ਦਾ ਆਪਣਾ ਨੁਕਸਾਨ ਹੋ ਗਿਆ ਚਲਾਉਣ ਵਾਲੇ ਦਾ, ਤੇ ਉਹ ਫਿਰ ਤੁਹਾਨੂੰ ਪਤਾ ਉਹਦੀ ਭਰਪਾਈ ਕਰਨੀ ਜਿਹੜੀ ਮੁਸ਼ਕਲ ਹੈ, ਠੀਕ ਹੈ ਜੀ। ਤੇ ਤਾਂ ਮੇਰੇ ਵੀਰ ਬੜੇ ਆਪਾਂ ਵੀ ਟਰੈਕਟਰ ਚਲਾਈ ਦਾ ਪਤਾ, ਪਰ ਆਪਾਂ ਕਦੀ ਕੋਈ ਉਹੋ ਜਿਹੀ ਚੋੜ ਜਾਂ ਕੋਈ ਉਹੋ ਜਿਹੀ ਵੀਡੀਓ ਨਹੀਂ ਪਾਉਂਦੇ ਤੇ ਨਾ ਆਪਾਂ ਪ੍ਰਮੋਟ ਕਰਨੇ ਇਸ ਚੀਜ਼ ਨੂੰ। ਅਸੀਂ ਤਾਂ ਕਹਿੰਦੇ ਹਾਂ ਟਰੈਕਟਰ ਜਿਹੜੇ ਕੰਮ ਲਈ ਬਣਿਆ ਉਹੀ ਕੰਮ ਟਰੈਕਟਰ ਕੋਲ ਲਿਆ ਜਾਏ ਤੇ ਜਿੰਨਾ ਮਰਜ਼ੀ ਲੈ ਲਓ। ਤੇ ਅੱਜ ਕੱਲ੍ਹ ਹੋ ਗਿਆ ਦਾ ਫੁਕਰਪੁਣਾ, ਫੁਕਰੀ ਆ ਗਈ ਦੀ ਆ, ਪਤਾ ਨਹੀਂ ਸਾਬਤ ਕੀ ਕਰਨਾ ਚਾਹੁੰਦੇ ਆ ਲੋਕੀ। ਹੈਂ, ਮਸ਼ੀਨਰੀ ਆ, 100 ਵਾਰੀ ਚੋੜ ਕਰ ਲਓ ਮਸ਼ੀਨਰੀ ਨਾਲ, ਮਸ਼ੀਨਰੀ ਦਾ ਕੀ ਵਿਗੜਨਾ ਕਿਸਾਨ ਵੀਰੋ, ਵੱਧ ਤੋਂ ਵੱਧ ਕੁਛ ਟੁੱਟ ਜਾਏਗਾ, ਨਵਾਂ ਪਾ ਲਿਓ ਪਾਰਟ ਲੈ ਕੇ। ਤੇ ਜੇ ਕਿਸੇ ਦਿਨ ਮਸ਼ੀਨਰੀ ਨੇ ਚੋੜ ਕਰਤੀ ਨਾ ਤੁਹਾਡੇ ਨਾਲ ਇੱਕ ਵਾਰੀ ਵੀ, ਤੇ ਫਿਰ ਉਹ ਚੋੜ ਐਹੀ ਕਰਦੀ ਆ ਮਸ਼ੀਨਰੀ ਵੀ ਜਾਨ ਹੀ ਲੈ ਲੈਂਦੀ ਆ, ਲੋਹਾ ਚੀਜ਼ ਐਹੀ ਆ। ਦੇਖੇ ਕਈ ਹਾਦਸੇ ਤਾਜ਼ੇ ਤਾਜ਼ੇ ਪੰਜਾਬ 'ਚ ਹੋਏ ਆ, ਜਾਨ ਹੀ ਲੈ ਲਈ ਆ ਉਹਨਾਂ ਨੇ। ਬੜੇ ਆਪਣੇ ਆਪ 'ਚ ਸਟੰਟ ਕਰਦੇ ਰਹੇ ਆ ਜਾਂ ਬੜੇ ਕਹਿ ਲਓ ਪਰਫੈਕਟ ਸੀ, ਪਰ ਜਦੋਂ ਮਾੜਾ ਟਾਈਮ ਆਉਂਦਾ ਜਾਂ ਨਹੀਂ, ਤੇ ਮਸ਼ੀਨਰੀ ਨੇ ਕਦੀ ਨਾ ਕਦੀ ਇਹ ਹਾਦਸਾ ਵਾਪਰ ਹੀ ਜਾਂਦਾ ਜਦੋਂ ਤੁਸੀਂ ਗਲਤ ਕੰਮ ਕਰਨਾ ਨਾ ਮਸ਼ੀਨਰੀ ਨਾਲ। ਤੇ ਤਾਂ ਮੇਰੇ ਵੀਰ ਥੋੜ੍ਹਾ ਖਿਆਲ ਆ, ਵੇਖੋ ਇੱਧਰੋਂ ਨਟ ਨੁੱਟ ਵੀ ਖੁੱਲ੍ਹ ਗਏ ਦੇ ਆ, ਠੀਕ ਹੈ ਜੀ, ਧਿਆਨ ਰੱਖਿਆ ਕਰੋ ਆਪਣਾ। ਇਹ ਵੇਖ ਲਓ ਨਵਾਂ ਹੀ ਟਰੈਕਟਰ ਸੀ ਅਜੇ, ਤੇ ਕੀ ਹਾਲਾਤ ਬਣੇ ਦੇ ਟਰੈਕਟਰ ਦੇ। ਆਹ ਵੇਖੋ ਉੱਤੇ ਮਿਊਜ਼ਿਕ ਸਿਸਟਮ ਲੱਗਾ ਸੀ, ਇਹ ਵੀ ਟੁੱਟ ਟੱਟ ਗਿਆ ਸਾਰਾ ਹੀ, ਠੀਕ ਹੈ ਜੀ। ਇੱਧਰੋਂ ਵੇਖ ਲਓ ਸ਼ੋਅ ਦਾ ਕੀ ਬਣ ਗਿਆ ਸਾਰੇ। 755 ਆ CRDI ਵਾਲਾ, ਨੋਵੋ 75 HP ਦਾ। ਵੇਖੋ ਸਾਰੀ ਸ਼ੋਅ ਅੱਗੋਂ ਪ੍ਰੈਸ ਹੋ ਗਈ, ਠੀਕ ਹੈ ਜੀ। ਇਹ ਥੋੜ੍ਹਾ ਇਹਦੇ ਕਾਰਨ ਬਚਾਅ ਹੋ ਗਿਆ ਮੇਰੇ ਖਿਆਲ ਨਾਲ, ਜਿਹੜਾ ਲੱਗੇ ਦਾ ਐਂਗਲ ਇਹ ਤਗੜਾ, ਇਹ ਵੀ ਦੇਖ ਲਓ ਇੱਥੋਂ ਸਾਰਾ ਹੋ ਗਿਆ ਦਾ, ਨਹੀਂ ਤਾਂ ਹੋਰ ਪ੍ਰੈਸ ਹੋ ਜਾਣੀ ਸੀ ਥੱਲੇ, ਠੀਕ ਹੈ ਜੀ। ਤੇ ਤਾਂ ਮੈਂ ਕਹਿੰਦਾ ਵੀ ਮੇਰੇ ਵੀਰ ਥੋੜ੍ਹਾ ਧਿਆਨ ਨਾਲ ਹੀ ਪੰਗੇ ਪੁੰਗੇ ਨਾ ਹੀ ਲਿਆ ਕਰੋ ਮਸ਼ੀਨਰੀ ਨਾਲ, ਕੋਈ ਪਤਾ ਨਹੀਂ ਮਸ਼ੀਨਰੀ ਦਾ ਜੀ। ਉੱਪਰੋਂ ਚੈੱਕ ਕਰ ਲਓ। ਤੇ ਇੱਧਰੋਂ ਵੀ ਮੇਰੇ ਖਿਆਲ ਨਾਲ ਇਹ ਟੁੱਟ ਗਈ ਦੀ ਆ, ਠੀਕ ਹੈ ਜੀ। ਰਿਮ ਵੀ ਦਾ ਟੇਢਾ ਹੋ ਗਿਆ ਦਾ ਚਿੱਬਾ ਸਾਰਾ, ਪਿੱਛੋਂ ਵੀ ਆ ਟੁੱਟ ਟੱਟ ਗਿਆ ਸਾਰਾ ਹੀ, ਆ ਦੇਖ ਲਓ। ਤੇ ਤਾਂ ਮੇਰੇ ਵੀਰ ਮਸ਼ੀਨਰੀ ਨੂੰ ਮਸ਼ੀਨਰੀ ਵਾਂਗ, ਟਰੈਕਟਰ ਨੂੰ ਟਰੈਕਟਰ ਹੀ ਸਮਝਿਆ ਕਰੋ, ਨਾ ਕਿ ਇਹਨੂੰ ਐਰੋਪਲੇਨ ਜਾਂ ਹਵਾ 'ਚ ਉਡਾ ਦੇਣਾ ਜਾਂ ਖੜ੍ਹਾ ਕਰ ਦੇਣਾ ਜਾਂ ਟੈਂਕ ਆ ਇਹ, ਠੀਕ ਹੈ ਜੀ। ਟਰੈਕਟਰ ਆ ਖੇਤੀਬਾੜੀ ਲਈ ਬਣਿਆ ਤੇ ਖੇਤੀਬਾੜੀ ਲਈ ਹੀ ਇਹਨੂੰ ਰੱਖੋ ਜ਼ਿਆਦਾ ਨਾ।
ਤੇ ਬੜਾ ਮਨ ਦੁਖੀ ਹੁੰਦਾ। ਹੁਣ ਇਹਦਾ ਇਹ ਵੀ ਨਹੀਂ ਪਤਾ ਵੀ ਇਹ ਜਿਹੜਾ ਹਾਦਸਾ ਹੋਇਆ ਇਹਦਾ ਵੀ ਬਚਾਅ ਹੋ ਗਿਆ ਡਰਾਈਵਰ ਦਾ ਜਾਂ ਕਿੱਦਾਂ ਕੀ ਆ। ਲੇਕਿਨ ਇੱਥੇ ਏਜੰਸੀ 'ਚ ਖੜ੍ਹਾ ਸੀ ਇਹ। ਜਦੋਂ ਵੀ ਏਜੰਸੀ 'ਚ ਜਾਂਦੇ ਹਾਂ ਕਿਸੇ ਵੀ, ਕੋਈ ਨਾ ਕੋਈ ਇੱਕ ਅੱਧਾ ਟਰੈਕਟਰ ਇੱਦਾਂ ਦਾ ਮਿਲ ਹੀ ਜਾਂਦਾ। ਵੇਖੋ, ਇਹ ਵੀ ਇੱਧਰੋਂ ਟੁੱਟ ਟੱਟ ਗਿਆ ਸਾਰਾ ਹੀ। ਠੀਕ ਹੈ ਜੀ। ਤੇ ਬਸ ਇਹੋ ਹੀ ਕੁਛ ਦਿਖਾਉਣਾ ਸੀ ਤੁਹਾਨੂੰ ਮੈਂ ਛੋਟਾ ਜਿਹਾ, ਮੈਂ ਕਿਹਾ ਦੱਸਦਾ। ਬਸ ਵੀਡੀਓ ਬਣਾਉਣ ਦਾ ਮਕਸਦ ਇਹੋ ਹੀ ਵੀ ਜੇ ਵੀ ਕਿਸਾਨ ਵੀਰ ਜਿਹੜੇ ਦੇਖਦੇ ਆ ਕੋਈ ਵੀਡੀਓ ਨੂੰ ਦੇਖ ਕੇ ਜੇ ਕੋਈ ਇਹੋ ਜਿਹੇ ਕੰਮ ਕਰਦਾ ਤਾਂ ਟਲ ਜਾਓ, ਹਟ ਜਾਓ, ਨਾ ਕਰੋ। 100 ਵਾਰੀ ਇਹਦੇ ਨਾਲ ਪੰਗੇ ਕਰ ਲਓਗੇ, ਇਹਦਾ ਕੁਛ ਨਹੀਂ ਵਿਗੜਨਾ, ਲੋਹਾ ਟੁੱਟ ਜਾਏਗਾ, ਫਿਰ ਆ ਜਾਣਾ। ਜਦੋਂ ਲੋਹੇ ਨੇ ਤੁਹਾਡੇ ਨਾਲ ਇੱਕ ਅੱਧੀ ਵਾਰੀ ਪੰਗਾ ਕਰਤਾ ਨਾ, ਜਾਂ ਅਣਜਾਣੇ 'ਚ ਹੋ ਗਿਆ ਜਾਂ ਕਿੱਦਾਂ ਵੀ ਕੋਈ ਗਲਤੀ ਕਾਰਨ, ਤਾਂ ਫਿਰ ਇਹ ਤੁਹਾਨੂੰ ਮੈਂ ਫਿਰ ਵੀ ਦੱਸਿਆ, ਬੜਾ ਤਗੜਾ ਨੁਕਸਾਨ ਹੁੰਦਾ, ਉਹ ਨੁਕਸਾਨ ਦੀ ਭਰਪਾਈ ਨਹੀਂ ਹੋ ਪਾਉਂਦੀ। ਠੀਕ ਹੈ ਜੀ। ਤੇ ਇਹ ਤਾਂ ਮੈਨੂੰ ਲੱਗਦਾ ਉੱਦਾਂ ਸੜਕ ਸੁੜਕ 'ਤੇ ਕਿਤੇ ਜਾਂਦੇ। ਬਹੁਤੇ ਨੁਕਸਾਨ ਅੱਜ ਕੱਲ੍ਹ ਮਸ਼ੀਨਰੀ ਟਰੈਕਟਰਾਂ ਦਾ ਜਾਣ ਬੁੱਝ ਕੇ ਕੀਤਾ ਜਾ ਰਿਹਾ। ਕੋਈ ਅੱਗੋਂ ਖੜ੍ਹਾ ਕਰਨ ਦੇ ਚੱਕਰ 'ਚ ਪਲਟਾ ਪੈਂਦਾ, ਕੋਈ ਟੋਚਨ ਕਰਨ ਦੇ ਚੱਕਰ 'ਚ ਪਲਟਾ ਪੈਂਦਾ, ਕੋਈ ਕਿਸੇ ਤਰ੍ਹਾਂ, ਜਿਹਦਾ ਵੀ ਨਹੀਂ ਕੋਈ ਮਤਲਬ ਹੀ ਨਹੀਂ, ਕੋਈ ਮਤਲਬ ਨਹੀਂ ਉਹਦਾ ਟੋਚਨ ਟਾਚਨ ਦਾ ਜਾਂ ਕੁਛ ਵੀ। ਉਹ ਬੜੀ ਵਾਹ ਵਾਹ ਕੇ ਲੈਣੀ ਆ 5 ਮਿੰਟ ਲਈ, ਵਾਹ ਵਾਹ ਲੈ ਕੇ ਤੇ ਬੜੇ, ਤੇ ਜੇ ਕਿਤੇ ਉਹਦੇ 'ਚੋਂ 1% ਵੀ 100 'ਚੋਂ ਗਲਤੀ ਹੋ ਗਈ ਤੇ ਨੁਕਸਾਨ ਤੁਹਾਡਾ ਹੋ ਜਾਣਾ, ਤੁਹਾਡੇ ਪਰਿਵਾਰ ਨੂੰ ਘਾਟਾ ਪੈ ਜਾਣਾ। ਲੋਕਾਂ ਦਾ ਕੀ ਹੈ, ਜਿਨ੍ਹਾਂ ਨੇ ਵਾਹ ਵਾਹ ਕਰਨੀ ਉਹਨਾਂ ਨੇ ਆਪਣੇ ਘਰਾਂ ਨੂੰ ਚੱਲ ਜਾਣਾ ਚੁੱਪ ਕਰਕੇ। ਠੀਕ ਹੈ ਜੀ। ਤੇ ਠੀਕ ਆ, ਆਸ਼ਾ ਕਰਦਾ ਕਿ ਗੱਲ ਜਿਹੜੀ ਮੈਂ ਕਹੀ ਆ ਮੰਨੋਗੇ, ਟਰੈਕਟਰ ਨੂੰ ਟਰੈਕਟਰ ਹੀ ਸਮਝ ਕੇ ਬੜੇ ਪਿਆਰ ਨਾਲ ਚਲਾਓਗੇ, ਕੋਈ ਇਹਦੇ ਨਾਲ ਗਲਤ ਪੰਗਾ ਨਹੀਂ, ਤਾਂ ਜੋ ਇੱਦਾਂ ਦਾ ਕੋਈ ਹਾਦਸਾ ਨਾ ਹੋ ਪਾਏ ਅੱਗੇ ਵੀ। ਤੇ ਇਹੀ ਮਕਸਦ ਸੀ ਵੀਡੀਓ ਬਣਾਉਣ ਦਾ।